ਵਿਚੋਲੇ ਦੇ ਡਾਂਗ ਫੇਰਾਂਗੇ ਜੀ। ਜਿਹੜਾ ਸਾਲਾ ਰਿਸ਼ਤੇ ਕਰਾਉਂਦਾ, ਉਹਨੂੰ ਨਹੀਂ ਪਤਾ ਵੀ ਕੁੜੀ ਨਾਬਾਲਗ ਆ। ਵਿਆਹ ਕੀਤਾ, ਪੁੱਛੋ।
ਕਿੰਨੀ ਉਮਰ ਹੈ? ਅੱਜ ਕਿੰਨੀ ਹੈ?
और ये मैंने बचपन से सीखा है, जब भी कुछ भी गलत हो रहा हो और तुम्हें सिंपैथी चाहिए हो, रो दो।
ਪਾ ਕੇ ਸਾਨੂੰ ਕਾਮਯਾਬ ਬਣਾਓ। ਪੰਜ ਤਰੀਕ ਨੂੰ ਪੰਜਾਬੀ ਆ ਗਏ ਮੂਵੀ ਆ ਰਹੀ ਹੈ ਜੀ।
ਮੈਂ ਕਿਉਂ ਦੇਵਾਂ ਵੀਰ ਜੀ? ਮੈਂ ਕਿਉਂ ਦੇਵਾਂ? ਕੋਈ ਰੀਜ਼ਨ? ਮੈਂ ਨਹੀਂ ਦਿੰਦੀ ਵੀਰ ਜੀ, ਕਿਉਂ ਦੇਵਾਂ?
ਜੇਬ 'ਚ ਸੱਤ ਸੌ ਰੁਪਈਆ ਹੋਵੇ, ਨਾਮ ਹੋਵੇ ਸੁਰਜੀਤ, ਕਿਸੇ ਦੇ ਸਰਜੀਤ ਹੋਵੇ, ਸੱਤ ਸੌ ਰੁਪਈਆ ਜੇਬ 'ਚ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਪੱਤਰੀ, ਪ੍ਰੇਮ ਵਿਵਾਹ, ਗ੍ਰਹਿ ਕਲੇਸ਼, ਸੰਤਾਨ ਪ੍ਰਾਪਤੀ, ਵਿਦੇਸ਼ ਯਾਤਰਾ, ਸੌਤਨ ਆ ਸੌਤਨ ਵਸ਼ੀਕਰਨ।
कैसे कैसे लोग रहते हैं यार यहाँ पर। साला तुमको पागल कुत्ते का गाड़ी उठा के ले जाएगा, बता रहे हैं हम।
ਮੇਰਾ ਪ੍ਰਭ ਬਿਸਰੈ ਹਮ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਵਿਚੋਲੇ ਦੇ ਡਾਂਗ ਫੇਰਾਂਗੇ ਜੀ। ਜਿਹੜਾ ਸਾਲਾ ਰਿਸ਼ਤੇ ਕਰਾਉਂਦਾ, ਉਹਨੂੰ ਨਹੀਂ ਪਤਾ ਵੀ ਕੁੜੀ ਨਾਬਾਲਗ ਆ। ਨਾਬਾਲਗ ਕੁੜੀ ਦੇ ਰਿਸ਼ਤੇ ਕਰਾਉਂਦੇ ਸਾਲੇ ਪੈਸੇ ਲੈ ਕੇ ਰਿਸ਼ਤੇ ਕਰਾਉਣ ਲੱਗ ਜਾਂਦੇ, ਉਹਨਾਂ ਨੂੰ ਨਹੀਂ ਪਤਾ ਲੱਖ ਲੱਖ ਰੁਪਈਆ।
ਆਹੋ, ਹੁਣ ਵਿਚੋਲੇ ਦਾ ਕਸੂਰ ਕੱਢ ਦੋ ਨਾ। ਉਦੋਂ ਇਹਦੇ ਬੁੱਢਾ ਬੁੱਢੀ ਸੁੱਤੇ ਪਏ ਸੀ। ਇੰਨੇ ਕਲਨਾਂ ਦਾ ਦੇਸ਼ ਆ ਯਾਰ ਇਹ। ਤੁਸੀਂ ਕਦੇ ਸਾਲਿਓ ਮਰ ਜਿਓ, ਪਰ ਮੁੰਡੇ ਦੀ ਸਾਈਡ ਨਾ ਲਿਓ। ਐਦਾਂ ਕੋਈ ਨਹੀਂ ਛੱਡਦਾ। ਇਹਨਾਂ ਦੇ ਆਪ ਦੇ ਖੁਰਕ ਹੁੰਦੀ ਆ, ਇਹਨਾਂ ਦੇ ਆਪ ਦੇ ਦਾਣੇ ਬੁੜਕਦੇ ਆ, ਬਾਅਦ ਚ ਕੱਢ ਦੇਣਾ ਕਸੂਰ ਮੁੰਡੇ 'ਚ।
ਸੋਨੂੰ ਨੀ ਸੋਨੂੰ ਨਹੀਂ ਪਤਾ ਸੀ ਵੀ ਕੁੜੀ ਮੈਂ ਪੰਦਰਾਂ ਸਾਲ ਦੀ ਨੂੰ ਵਿਆਹ ਰਹੀ ਆ। ਕੀ ਗੱਲ?
ਨਾ ਹੁਣ ਜਵਾਬ ਨਹੀਂ ਆਇਆ, ਦਿਓ ਜਵਾਬ ਹੁਣ। ਹੁਣ ਸਾਰੇ ਚੁੱਪ ਹੀ ਕਰ ਗਏ।
ਹੋਲਡ ਵਾਲਿਆਂ ਦੀ ਭੈਣ ਦੀ ਲੰਨ, ਫੱਕ you.
Logic ਤਾਂ ਭੈਣ ਦੀ ਲੰਨ ਇੱਥੇ ਪੰਜਾਬ 'ਚ ਐਗਜ਼ਿਸਟ ਕਰਨੀ ਹਟ ਗਿਆ। ਜਿਹੜਾ ਕਢਾ ਆਉਂਦਾ, ਚੱਕ ਕੇ ਰੋ ਕੇ ਸਿੰਪਥੀ ਲੈ ਲੈਂਦਾ।
मेरे पास एक ही रास्ता है और ये मैंने बचपन से सीखा है, जब भी कुछ भी गलत हो रहा हो और तुम्हें सिंपैथी चाहिए हो, रो दो।
ਕਿੰਨੀ ਉਮਰ ਹੈ? ਅੱਜ ਕਿੰਨੀ ਹੈ? ਸੋਲ੍ਹਵਾਂ ਚੱਲ ਰਿਹਾ ਹੁਣ। ਵਿਆਹ ਨੂੰ ਤਿੰਨ ਸਾਲ ਹੋ ਗਏ, ਕਦੋਂ ਤਿੰਨ ਮਹੀਨੇ ਹੋਏ ਨੇ।
ਹੁਣ ਉਤੋਂ
ਆ ਹੁਣ ਦੇਖੀ ਲਟਰੋ ਜੀ ਬੋਲਦੀ ਕਿਵੇਂ ਆ। ਤੇ ਪਹਿਲਾਂ ਕੀ ਹੋਇਆ ਸੀ? ਉਦੋਂ ਬੋਲ ਪੈਂਦੀ। ਵਿਚੋਲੇ ਨੇ ਤਾਂ ਆਪਦਾ ਕੰਮ ਕਰਨਾ ਹੀ ਆ, ਅਗਲੇ ਨੂੰ ਤਾਂ ਪੈਸੇ ਦਿੱਤੇ ਸੀ। ਆਪਦੀ ਪੀੜ੍ਹੀ ਥੱਲੇ ਨਹੀਂ ਸੋਟਾ ਮਾਰਦੇ ਸਾਲੇ, ਫਿਰ ਵੀ ਕਸੂਰ ਕੱਢਣਗੇ ਦੂਜੇ ਦਾ ਹਮੇਸ਼ਾ।
ਮੱਝਦੀ ਐ ਮੋਮਬੱਤੀ ਨੀ ਚੇਤਾ ਭੁੱਲ ਗਈਆਂ, ਤੇਰੇ ਪਿੱਛੇ ਤੇਰੇ ਪਿੱਛੇ ਪੱਟਿਆ ਗਿਆ ਨੀ ਮੁੰਡਾ, ਮੁੰਡਾ ਸਿੱਧੂ ਸਰਦਾਰਾ ਦਾ ਨੀ ਸਿੱਧੂ ਸਰ।
ਮਾਂ ਨਰੇਗਾ 'ਚ, ਮੁੰਡੇ ਪ੍ਰੈਗਾ 'ਚ। ਸਾਲਾ ਅੱਜ ਪੱਕਾ ਕਿਸੇ ਦਾ ਟਰਾਂਸਫਰ ਵੇਚ ਕੇ ਵੱਧ ਪੈਸੇ ਮਿਲੇ ਹੋਣੇ ਇਹਨਾਂ ਢੇਡਾਂ ਨੂੰ।
ਆ ਜਿਹੜਾ ਅੱਗੇ ਬੈਠਾ ਨਾ, ਰੱਬ ਕਰੇ ਕਿਤੇ ਸੰਗਲ ਹੀ ਟੁੱਟ ਜਾਂਦੀ ਤੇ ਇਹਦਾ ਛੱਤ ਨਾਲ ਜਾ ਕੇ ਲੱਗਦਾ ਤਾਲੂਆ ਜਿਹਾ, ਤੇ ਫਿਰ ਸਵਾਦ ਆਉਣਾ ਸੀ। ਫਿਰ ਸਾਲੇ ਕਹਿਣਗੇ ਗਰੀਬਾਂ ਦੀ ਮਦਦ ਕਰ ਦਿਓ। ਜੇ ਸਾਲਿਓ ਤੁਹਾਡੇ ਕੋਲ ਇੰਨੀ ਤੇਲ ਆ, ਨਾਲ ਦੇ ਦੇ ਮੋਟਰਸਾਈਕਲ 'ਚ ਪਾ ਦੇ। ਆਹ ਦੇਖ ਲੈ ਕਿਵੇਂ ਚੋਕਾਂ ਲਾ ਲਾ ਕਿੱਕਾਂ ਮਾਰੀ ਜਾਂਦਾ, ਸਾਰੇ ਪਲੱਗ ਦੀ ਭੈਣ ਗੜੂਗਾ ਨਾਲੇ।
ਮੈਨੂੰ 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 ਪਹਿਲਾਂ ਅਨਾਉਂਸ ਕਰ ਲੈਣ ਦਿਓ ਮੇਰੇ ਗੁਰੂ ਮਹਾਰਾਜ ਦਾ। ਐਮਪੀ ਸ਼ਰਮਾ ਸਾਹਿਬ, ਵਸ਼ੀਕਰਨ, ਦੁਸ਼ਮਣ, ਕਰਜ਼ਾ, ਰੋਗ, ਕਾਰੋਬਾਰ, ਵਾਸਤੂ ਦੋਸ਼, ਮੰਗਲਿਕ, ਕਾਲਾ ਕਾਲ ਸਰਪ ਦੋਸ਼, ਪਿਤਰ ਦੋਸ਼। ਹਾਂਜੀ, ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। Love you sir.
ਆਹੋ, ਬਸ ਇਹੀ ਕੰਮ ਰਹਿ ਗਿਆ ਪੰਜਾਬ ਦੇ ਸਿੰਗਰਾਂ ਨੂੰ। ਆ ਪੇਜਾਂ ਵਾਲਿਆਂ ਨੇ ਆਹ ਐਡਾਂ ਛੱਡਤੀਆਂ ਤਾਂ ਹੁਣ ਸਿੰਗਰ ਕਰਨ ਲੱਗ ਗਏ ਸ਼ਰੇਆਮ ਸਟੇਜ ਤੇ। ਆ ਬਾਬਾ ਇੰਨਾ ਕੁਛ ਆਪ ਕਰ ਸਕਦਾ ਤਾਂ ਬਾਬੇ ਨੂੰ ਕਹਿ ਆਪਦੇ ਲਈ ਹੱਲ ਕਰ ਲਾ, ਆਪਦੇ ਲਈ ਉਪਾਅ ਕਰ ਲਾ, ਆਪ ਤਾਂ ਐਡਾਂ ਕਰਾਉਂਦਾ ਫਿਰਦਾ।
ਸਾਰੇ ਟੈਂਪੂ ਹੀ ਹੋ ਤੁਸੀਂ ਇੱਕ ਨੰਬਰ ਤੇ ਭੈਣ ਚੋਦੋ।
ਇਹਨਾਂ ਨੇ ਸਾਰੀ ਉਮਰ ਲੰਘਾ ਲਈ, ਪਰ ਇਹਨਾਂ ਨੂੰ ਭੈਣ ਦਿਆਂ ਯਾਰਾਂ ਨੂੰ ਅਕਲ ਨਹੀਂ ਆਈ ਹਜੇ ਤੱਕ ਵੀ ਕਿਹੜੀ ਐਡ ਕਰਨੀ ਹੈ ਤੇ ਕਿਹੜੀ ਨਹੀਂ। ਬਾਅਦ 'ਚ ਜਦੋਂ ਉਹ ਬਾਬਾ ਪਿਆਉਂਦਾ ਸੀਗਾ ਗਊ ਮੂਤਰ, ਉਦੋਂ ਪੀਤਾ ਕਾਹਤੋਂ ਨਹੀਂ? ਫਿਰ ਉਦੋਂ ਪੀਣਾ ਸੀ ਨਾ, ਉਦੋਂ ਸਾਲਾ ਟੇਢਾ ਜਿਹਾ ਮੂੰਹ ਕਰੇ। ਪਰ ਇਹ ਜਿਹਾ ਨਾਲ ਜਿੰਨੀ ਹੁੰਦੀ ਨਾ ਚੰਗੀ ਹੁੰਦੀ ਆ, ਤਾਂ ਹੀ ਤਾਂ ਸਾਲੇ ਤੁਸੀਂ ਬਿੱਲ ਬੋਰਡ ਤੇ ਜਾ ਜਾ ਲੱਗਦੇ ਹੋ। ਆ ਜਗਰਾਤਿਆਂ ਜੋਗੇ ਰਹਿ ਗਏ ਹੋ ਪੁੱਤ ਤੁਸੀਂ, ਜਾਂ ਆਹ ਬਾਬਿਆਂ ਦੇ ਬੁੱਕਲਾਂ 'ਚ ਬਹਿਣ ਵਾਲੇ।
ਤੇਰਾ ਪ੍ਰਭ ਬਿਸਰੈ ਹਮ।
ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਇੱਕ ਆਹ ਮਾਈ ਆਵਿਆਂ ਦੀ, ਇਹਨਾਂ ਦੀ ਅਲੱਗ ਹੀ ਟਰਬੋ ਆਉਣ ਰਹਿੰਦੀ ਆ ਜਦੋਂ ਦੇਖ ਲਓ। ਸਾਲਿਓ ਘੱਟੋ ਘੱਟ ਕੀਰਤਨ ਕਰਦੇ ਤਾਂ ਨਾ ਡਰਾਮੇ ਕਰੋ, ਕਾਹ ਤੋਂ ਰੱਬੀ ਬਾਣੀ ਦਾ ਮਜ਼ਾਕ ਬਣਾ ਰਹੇ ਹੋ? ਸਾਲਾ ਸਤਸੰਗ ਘੱਟ, ਸੈਕਸਫੁੱਲ ਮਾਹੌਲ ਜ਼ਿਆਦਾ ਬਣਿਆ ਪਿਆ। ਪਿੱਛੇ ਵਾਲਾ ਉੱਠ ਉੱਠ ਦੇਖਦਾ ਕਿਤੇ ਬਾਬੇ ਦਾ ਸੰਦ ਨਾ ਆ ਗਿਆ ਹੋਵੇ ਹਾਰਮੋਨੀਅਮ 'ਚ। ਤਾਂ ਉਹ ਕੰਮ ਹੋਇਆ ਪਿਆ, ਬਾਬਾ ਫੋਨ ਨਾ ਕੱਟੀ, ਬਾਬਾ ਫੋਨ ਨਾ ਕੱਟੀ, ਬਸ ਫੋਨ ਵਾਲੇ ਹੀ ਆ। ਆ ਪਹਿਲਾਂ ਪੁਲਿਸ ਵਾਲੇ ਵੀ ਇੰਨਾ ਐਨਕਾਊਂਟਰ ਕਰੀ ਜਾਂਦੇ ਆ, ਇਹੋ ਜਿਹਿਆਂ ਦਾ ਕਰ ਦਿੰਦੇ ਪਰ ਇਹ ਪੰਜਾਬ 'ਚੋਂ ਸਫਾਇਆ ਹੁੰਦਾ ਆ ਕੇ ਚੰਗੇ ਚੰਗੇ ਬੰਦੇ ਇਹਨਾਂ ਨੇ ਮਾਰਤੇ ਆ।
ਜੀਤ ਹੋਵੇ, ਸੱਤ ਸੌ ਰੁਪਿਆ ਜੇਬ 'ਚ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਸਰਜੀਤ ਕੌਣ ਹੈ? ਤੁਸੀਂ ਹੋ? ਹੈ ਮਾਤਾ, ਤੁਸੀਂ ਹੋ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਛਿੰਦਰ ਕੌਣ ਦੀ? ਕੋਠੀ ਚੌਥੀ ਤਾਂ ਨਹੀਂ ਬਦਲਦੀ? ਕੇਸ ਦੋ ਕਿਹਦੇ ਲੱਗੇ? ਚੱਲ ਬਾਬਾ ਓਏ।
ਇਹਨੇ ਗੱਲ ਨਹੀਂ ਬਾਤ ਨਹੀਂ, ਇਹਨੇ ਸਿੰਦਰ ਦੇ ਜੁੰਡੇ ਪਟਾਉਣੇ ਆ। ਆਹ ਬਾਬਾ ਦੱਸੋ ਯਾਰ ਕਿੱਥੋਂ ਦਾ, ਐਡਾ ਡਿਪਰੈਸ਼ਨ ਹੋ ਚੁੱਕਿਆ ਨਾ ਲੋਕਾਂ ਦੀਆਂ ਸੜੀਆਂ ਵੀਆਂ ਰੀਲਾਂ ਦੇਖ ਕੇ। ਆਹ ਪਤੰਦਰ ਤਾਂ ਕਪਿਲ ਸ਼ਰਮਾ ਨੂੰ ਮਗਰ ਛੱਡੀ ਜਾਂਦਾ।
ਚਾਰ ਪੰਜ ਛੇ ਸੱਤ ਅੱਠ ਨੌਂ ਦਸ ਵੀਹ ਬਾਈ ਚੌਵੀ ਛੱਬੀ ਅਠਾਈ ਬੱਤੀ।
ਬਾਹਠ ਲੱਖ ਰੁਪਈਆ ਕਿੱਥੇ ਆ?
ਬਾਹਠ ਲੱਖ ਸੁਣ ਕੇ ਆਂਟੀ ਦੇ ਹਲਕ 'ਚ ਆ ਗਏ ਆ। ਇੰਨੇ ਤਾਂ ਮਾਮਾ ਹੁਣੇ ਸੁਪਨੇ 'ਚ ਨਹੀਂ ਦੇਖੇ ਹੋਣੇ। ਆਪਾ ਤਾਂ ਇਹਦਾ ਪਤਾ ਨਹੀਂ ਹੋਊਗਾ, ਪਤਾ ਨਹੀਂ ਨਹੀਂ ਆਂਟੀ ਨੂੰ, ਪਰ ਪੱਕਾ ਦਸ ਦਿਨ ਨੀਂਦ ਨਹੀਂ ਆਉਣੀ।
ਆ ਬੀਬੀ ਬੌਂਦਲ ਗਈ ਓਏ।
ਨਾਲੇ ਸਾਲੀ ਆਹ ਕਿਹੜੀ ਗਿਣਤੀ ਹੋਈ, ਦੋ ਚਾਰ ਤੋਂ ਸਿੱਧਾ ਬਾਰਾਂ, ਤੇਰਾਂ, ਚੌਵੀ, ਅਠਾਈ, ਉਨੱਤੀ ਤੋਂ ਬਾਅਦ ਸਿੱਧਾ ਬਾਹਠ ਲੱਖ। ਉਹ ਬੁੱਢੀ ਮਾਰਨੀ ਆ ਭਾਊ, ਬਸ ਕਰ ਜਾ। ਇੰਨੇ ਲੋਕਾਂ 'ਚ ਕੋਈ ਨਾ ਕੋਈ ਨਿਕਲ ਹੀ ਆਊ, ਪਤਾ ਹੀ ਆ। ਉਹੀ ਮਰੀ ਜਾਣਗੇ ਤੇ ਗਾਹਾਂ ਵਾਲੇ ਨੂੰ ਇੰਨਾ ਹਿਪਨੋਟਾਈਜ਼ ਕਰਦੇ ਆ ਨਾ ਇਹ। ਬਈ ਇਹਨਾਂ ਦਾ ਕਦੇ ਲਾਈਵ ਜਾ ਕੇ ਦੇਖਿਓ ਜੇ ਕਿਸੇ ਨੇ ਨਹੀਂ ਦੇਖਿਆ। ਮੈਂ ਦੇਖਿਆ ਸੀ ਇੱਕ ਵਾਰੀ, ਸਾਡੇ ਆਂਢੀ ਗੁਆਂਢੀਆਂ ਜਿਹਨੇ ਕਰਾਇਆ ਸੀ। ਬਾਬਾ ਇਹ ਅਰਜਨ ਢਿੱਲੋਂ ਦੇ ਗਾਣਿਆਂ ਨੂੰ ਵੀ ਰੀਮੇਕ ਕਰਦੇ ਆ। ਬਈ ਉਹਨੇ ਇੰਨਾ ਫੁੱਦੂ ਲਾਇਆ ਜਨਤਾ ਦਾ, ਇੰਨਾ ਫੁੱਦੂ ਲਾਇਆ, ਉਹ ਸਾਲਾ ਸ਼ਰੇਆਮ ਪਤਾ ਲੱਗੀ ਜਾਵੇ ਫੁੱਦੂ ਲਾ ਰਿਹਾ। ਨਾਲ ਦੀ ਨਾਲ ਪਿੱਛੇ ਹਾਰਮੋਨੀਅਮ ਵਾਲੇ ਉਹ ਗਾਣਾ ਗਾਉਣ ਮਿੰਟ 'ਚ ਲੱਗ ਜਾਂਦੇ ਆ।
ਕਰਾਣਾ ਚੜਦੀ ਕਮਲੀ ਖਰੀਆਂ ਦੀਆਂ ਗੱਲਾਂ ਕਰਦੀ, ਤੇਰੇ ਯਾਰ ਕਰਾਣਾ ਚੜਦੀ ਕਮਲੀ ਖਰੀਆਂ ਦੀਆਂ ਗੱਲਾਂ ਕਰਦੀ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਪਾ ਕੇ ਸਾਨੂੰ ਕਾਮਯਾਬ ਬਣਾਓ। ਪੰਜ ਤਰੀਕ ਨੂੰ ਪੰਜਾਬੀ ਆ ਗਏ ਮੂਵੀ ਆ ਰਹੀ ਹੈ ਜੀ। ਉਹ ਬੱਲੇ ਤੇਰੇ ਵੇਖੀ ਯਾਰ, ਮੂੰਹ ਜੇ ਨਾ ਪਾ। ਧਿਆਨ ਨਾਲ, ਧਿਆਨ ਨਾਲ ਮੇਰਾ ਵੀ।
ਇਹ ਜੀ ਪੰਜਾਬ ਦਾ ਸਿੰਗਰ ਆ ਜਿਹੜੇ ਨੂੰ ਉੱਡਦੇ ਤੀਰ ਲੈਣ ਦੀ ਸ਼ੁਰੂ ਤੋਂ ਆਦਤ ਆ। ਲੋਕਡਾਊਨ 'ਚ ਕਰਨ ਔਜਲੇ ਤੇ ਸਿੱਧੂ ਨੇ ਜਦੋਂ ਕਹਿ ਤਾ ਸੀ ਬਾਈ ਸਾਡੇ ਕੋਲ ਇੰਨੇ ਗਾਣੇ ਲਿਖੇ ਪਏ ਆ, ਇਹਨੇ ਉਦੋਂ ਵੀ ਉੱਡਦਾ ਤੀਰ ਲਿਆ। ਉਦੋਂ ਵੀ ਕਹਿੰਦਾ ਸਿੰਘਾ ਕਿਹੜਾ ਮਛਲੀਆਂ ਫੜਦਾ ਸੀ। ਮੈਨੂੰ ਲੱਗਦਾ ਮਾਮਾ ਤੂੰ ਮਛਲੀਆਂ ਫੜ ਲੈਂਦਾ ਨਾ ਤਾਂ ਵੀ ਚੰਗਾ ਰਹਿੰਦਾ। ਲੋਕੀ ਸਾਲੇ ਥੱਲਿਓਂ ਤਾਹਾਂ ਜਾਂਦੇ ਆ, ਇਹ ਸਾਲਾ ਵਿੱਚ ਵਿਚਾਲੇ ਥੱਲੇ ਆ ਗਿਆ। ਇਹ ਉਹ ਬੰਦਾ, ਇਹਦੇ ਚੰਗੇ ਭਲੇ ਗਾਣੇ ਚੱਲੇ ਸੀ, ਪਰ ਇਹਦੀਆਂ ਘੂਸੀਆਂ ਕਰਕੇ ਨਾ ਅੱਜ ਇਹਨੂੰ ਕੋਈ ਪਛਾਣ ਨਹੀਂ ਰਿਹਾ। ਤੇ ਹੁਣ ਇਹਨਾਂ ਦਾ ਲੈਵਲ ਦੇਖ ਲਓ, ਐਡਾ ਲੈਵਲ ਥੱਲੇ ਆ ਚੁੱਕਿਆ, ਇਹਨਾਂ ਨੂੰ ਰਿਕਸ਼ਿਆਂ 'ਤੇ ਪ੍ਰਮੋਸ਼ਨਾਂ ਕਰਨੀਆਂ ਪੈ ਰਹੀਆਂ।
ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਇਹ ਘੂਸਿਆਂ ਨੇ ਠੇਕਾ ਲੈ ਰੱਖਿਆ ਭੋਰਨ ਦਾ, ਜਿੰਨੀ ਭੋਰੀ ਜਾਵੇ ਉਨੀ ਘੱਟ ਆ। ਜਾਂ ਤਾਂ ਤੁਸੀਂ ਫਿਲਮ ਨਾ ਬਣਾਓ, ਜੇ ਬਣਾ ਲਈ ਤਾਂ ਬੰਦਿਆਂ ਨੂੰ ਤਾਂ ਪ੍ਰਮੋਟ ਕਰੋ ਉਹਨੂੰ।
ਲੌਂਡੇ ਨਾ ਹੋਣ ਤਾਂ।
ਕਾਰਡ ਦਾ ਵੇਖ ਲੈ।
ਆਧਾਰ ਕਾਰਡ ਦਾ ਰੌਲਾ ਸਾਰਾ ਕੁੜੀ ਦੀ ਲੰਨ ਨਾਲ। ਸਹੀ ਗੱਲ ਹੈ ਬਹੁਤ। ਮੈਂ ਬਠਿੰਡੋਂ ਚੜ੍ਹ ਗਿਆ ਪੀਆਰਟੀਸੀ ਦੇ ਐਤਵਾਰ ਨੂੰ, ਸਮਝ ਗਿਆ? ਲੈ ਦੱਸ ਦੇ, ਆ ਵੇਖ ਲੈ ਕੀ ਹਾਲ ਹੈ ਇਹਦਾ, ਕੁੜੀ ਦੇ ਹੱਥ ਟੁੱਟ ਜਾਣੇ ਆ।
ਕਾ ਬਾਦਲ ਕਹਿੰਦੇ ਘੂਸੇ ਕੰਮ ਜਿੰਨੇ ਕਰੇ ਵੇ ਨਾ ਇਹਨਾਂ ਨਹੀਂ ਕਰੇ ਆ। ਕੀ ਲੋੜ ਸੀ ਭੈਣ ਦੀ ਲਾਨਾ ਆਹ ਫਰੀ ਦੀਆਂ ਟਿਕਟਾਂ ਦੇਣ ਦੀ ਇਹਨਾਂ ਨੂੰ? ਇਹਨਾਂ ਦੀ ਔਕਾਤ ਆ ਲੱਤਾਂ ਖਾਣ ਵਾਲੀ। ਲੱਤਾਂ ਲੁੱਤਾਂ ਖਾ ਕੇ ਫਿਰ ਇਹ ਬਹਿ ਜਾਣਗੇ ਧਰਨਿਆਂ 'ਤੇ, ਤੇ ਧਰਨਿਆਂ 'ਤੇ ਬਹਿ ਕੇ ਦਸ ਰੁਪਈਆਂ 'ਚ ਹੀ ਬਿਰ ਜਾਂਦੇ ਆ ਫਿਰ।
ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਆਹ ਪੰਜਾਬ ਦਾ ਜੂਸ ਦੇਖ ਲਓ, ਆ ਜਿਹੜਿਆਂ ਤੋਂ ਚਾਲੀ ਰੁਪਏ ਦੀ ਟਿਕਟ ਨਹੀਂ ਲਈ ਜਾਂਦੀ, ਇਹ ਸਾਲੇ ਬਰਾਬਰੀ ਕਰਨਗੇ ਅਮਰੀਕਾ ਦੀ। ਸਾਲਿਆਂ ਦੇ ਇਹਨਾਂ ਦੇ ਜਿਹੋ ਜਿਹੇ ਕੰਮ ਨਾ, ਇਹਨਾਂ ਨੂੰ ਕੋਈ ਸ਼ਕਲ ਦੇਖ ਕੇ ਕੁੱਤੀ ਦਾ ਕਤੂਰਾ ਨਾ ਦੇਵੇ। ਕੀ ਇਹਨਾਂ ਦੇ ਐਡੀ ਬਾਂਹ ਹੀ ਆ ਵੀ ਅਗਲੀ ਬੱਸਾਂ ਵੀ ਆਉਂਦੀਆਂ ਉਹਨਾਂ 'ਤੇ ਆ ਜਾਓ? ਪਰ ਨਾ, ਆਸ਼ਕ ਨੂੰ ਘਰੋਂ ਪੈਸੇ ਚੋਰੀ ਕਰ ਕਰਕੇ ਦੇ ਦੇਣਗੀਆਂ, ਮਰਨਾ ਮਨਜ਼ੂਰ ਆ ਪਰ ਇਹਨਾਂ ਨੇ ਟਿਕਟ ਨਹੀਂ ਲਾਉਣੀ। ਉਹਦੀਆਂ ਜੇਬਾਂ ਜ਼ਰੂਰ ਭਰੀ ਜਾਣਗੀਆਂ, ਪਰ ਇੱਥੇ ਬੱਸ ਵਾਲਿਆਂ ਨੂੰ ਚਾਲੀ ਰੁਪਏ ਨਹੀਂ ਦੇਣੇ।
ਹੋਲ ਵਾਲਿਆਂ ਦੀ ਭੈਣ ਦੀ ਲੰਨ, ਫੱਕ you ਸਾਲੇ ਕਲਨ, ਤੇਰੀ ਭੈਣ ਦੀ ਲੰਨ ਵਾਲੇ ਦੀ, ਫੱਕ you.
ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ। ਇਹਨਾਂ ਨੇ ਭੋਰਦੇ ਰਹਿਣਾ, ਆਪਾਂ ਇਹਨਾਂ ਦੇ ਸਟਰੋਲ ਫੇਰਦੇ ਰਹਿਣਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।